ਨਾਗਾ ਨਹੀਂ, ਕਿਸੇ ਨੇ ਨਾਗਾ ਨਹੀਂ ਪਾਉਣਾ, ਜੋ ਵੀ ਹੋ ਜੇ, ਠੀਕ ਆ। ਗੋਰੇ, ਤੂੰ ਇੱਕ ਦਿਨ ਆਇਆ, ਹੁਣ ਫੇਰ ਨਹੀਂ ਆਉਣਾ। ਜੇ ਨਹੀਂ ਤੇ 500 ਰੁਪਈਆ ਲੈ ਕੇ ਆਉਣਾ ਜੇ ਜਿੰਨੇ ਆਉਣਾ ਵਾ। ਬਾਕੀ ਕਿਸੇ ਨੇ ਘੋੜਾ ਨਹੀਂ ਜੋ ਭਜਾਉਣਾ। ਜਿੰਨੇ ਦਿਨ ਜਿੰਮ ਆਉਣੇ ਆ, ਇਹ ਚੀਜ਼ ਯਾਦ ਰੱਖਿਓ, ਨਹੀਂ ਤੇ ਅਗਲੇ ਦਿਨ ਜਿੰਮ ਨਹੀਂ ਜੋ ਲੱਗਣੀ। ਕਿਸੇ ਨੇ ਵੀ ਭਜਾਉਣਾ ਨਹੀਂ ਜੋ, ਮਾੜਾ ਕੰਮ ਨਾ ਕਰਿਓ। ਬਾਕੀ ਫੋਨ ਨਾ ਵੇਖਿਆ ਕਰੋ, ਸਨੈਪਚੈਟ ਕਿਸੇ ਦੇ ਫੋਨ 'ਚ ਨਹੀਂ ਹੋਣੀ ਚਾਹੀਦੀ। ਤੇਰੇ ਵੀ ਕੀਰਤ ਨਹੀਂ ਹੋਣੀ ਚਾਹੀਦੀ, ਠੀਕ ਆ? ਸਨੈਪਚੈਟ ਬਿਲਕੁਲ ਨਹੀਂ ਹੋਣੀ ਚਾਹੀਦੀ ਕਿਸੇ ਦੇ ਵੀ। ਤੇ ਬਾਕੀ ਇਹ ਆ, ਫੋਨ ਤੋਂ ਜਿੰਨਾ ਪਰਹੇਜ਼ ਹੁੰਦਾ, ਡਾਈਟ ਫੁੱਲ ਰੱਖੋ। ਐ ਵੇਲੇ ਥੋੜ੍ਹਾ ਛੋਲੇ ਭੇ ਲਿਆ ਕਰੋ, ਰਾਤ ਨੂੰ ਭੇਣੇ ਹੁੰਦੇ ਆ ਨਾ, ਭੇ ਕੇ ਰੱਖਿਆ ਕਰੋ ਤੇ ਦਿਨੇ ਆਪਦੇ ਖਾ ਲਓ, ਨਾਲ ਗਿਰੀਆਂ ਪੰਜ ਸੱਤ ਭੇ ਲਈਆਂ, ਠੀਕ ਆ? ਬਾਕੀ ਮਿਹਨਤ ਤੋਂ ਨਾਗਾ ਨਾ ਪਾਇਆ ਕਰੋ, ਬੇਈਮਾਨੀ ਨਾ ਕਰਿਆ ਕਰੋ। ਜੇ ਜਿੰਮ 'ਚ ਲੜਨਾ ਨਹੀਂ ਕਿਸੇ ਨੇ ਵੀ, ਇੱਕ ਦੂਜੇ ਨਾਲ ਪਿਆਰ ਨਾਲ ਰਿਹਾ ਕਰੋ। ਜੇ ਤੁਹਾਨੂੰ ਸੈੱਟ ਦੀ ਕੋਈ ਦਿੱਕਤ ਆਉਂਦੀ, ਉਹ ਤੁਸੀਂ ਮੈਨੂੰ ਦੱਸ ਸਕਦੇ ਹੋ। ਜੇ ਆਪਸ ਵਿੱਚ ਲੜਨਾ, ਫਿਰ ਫਾਇਦਾ ਕੋਈ ਨਹੀਂ। ਇੱਥੇ ਭਰਾਵਾਂ ਵਾਂਗੂ ਡੀਲ ਕਰੋ ਇੱਕ ਦੂਜੇ ਦੇ ਨਾਲ, ਠੀਕ ਆ? ਵਾਰਸ ਜਿਹਦੇ ਨਹੀਂ ਆਉਂਦਾ, ਵਾਰਸ ਨੂੰ ਪੁੱਛ ਲਓ, ਸੁੱਖ ਨੂੰ ਪੁੱਛ ਲਓ, ਸ਼ੈਲੀ ਨੂੰ ਪੁੱਛ ਲਓ। ਇਹ ਜਿਹੜੇ ਰੈਗੂਲਰ ਆਉਂਦੇ, ਉਹਨਾਂ ਨੂੰ ਪੁੱਛ ਲਈਦਾ ਹੁੰਦਾ। ਪੁੱਛਣ ਦੇ ਵਿੱਚ ਕੋਈ ਸ਼ਰਮ ਨਹੀਂ ਹੈਗੀ ਕਿਸੇ ਨੂੰ, ਠੀਕ ਆ ਕਿ ਨਹੀਂ? ਬਾਕੀ ਭਰਾ ਬਣ ਕੇ ਰਿਹਾ ਕਰੋ ਜਿੰਨਾ ਵੀ ਹੋ ਸਕਦਾ। ਤੇ ਜਿੰਨੇ ਬਾਕੀ ਤੁਹਾਡਾ ਮੇਲੇ ਤੇ ਕੰਪੀਟੀਸ਼ਨ ਹੋਣਾ ਜੋ 14 ਤਰੀਕ ਨੂੰ, ਸੁੱਖ, ਸ਼ੈਲੀ ਤੇ ਜੂਵੀ ਦਾ ਵੀ ਹੋਊਗਾ, ਆ ਵੀ ਤੁਹਾਡਾ ਵੀ ਨਾਲ। ਜਿੱਤ ਹਾਰ ਮਾਇਨੇ ਨਹੀਂ ਕਰਦੀ, ਮਾਇਨੇ ਇਹ ਕਰਦੀ ਜਿਹੜਾ ਮੈਦਾਨ ਚੋਂ ਭੱਜ ਗਿਆ। ਮੈਦਾਨ ਚੋਂ ਨਹੀਂ ਭੱਜਣਾ, ਹਾਰ ਜਿੱਤ ਬਣੀ ਆ, ਕੰਪੀਟੀਸ਼ਨ 'ਚ ਭਾਗ ਲੈਣਾ ਲੈਣਾ ਆਪਾਂ, ਜੋ ਮਰਜ਼ੀ ਹੋਵੇ, ਠੀਕ ਆ। ਮੇਲੇ ਦੇ ਉੱਤੇ ਤੁਹਾਡੇ ਹੋਣਾ ਵਾ, ਰਨਿੰਗ ਦਾ ਵੀ ਹੋਊਗਾ ਤੁਹਾਡਾ, ਭਲਵਾਨੀ ਦਾ ਹੋਊਗਾ, ਠੀਕ ਆ। ਦੋਵਾਂ ਜ਼ੋਰ ਲਾਉਣਾ ਵਾ, ਆਪਾਂ ਬੁਲਾ ਲੈਣਾ ਕੋਈ ਵੀ ਆਵੇ, ਠੀਕ ਆ। 14 ਤਰੀਕ ਨੂੰ, 14 ਤਰੀਕ ਨੂੰ ਆ ਨਾ ਮੇਲਾ? 14 ਤਰੀਕ ਨੂੰ ਦਿਨ ਵੀਰਵਾਰ, ਪਿੰਡ ਘੜਕਾ, ਜ਼ਿਲ੍ਹਾ ਤਰਨਤਾਰਨ, ਹਲਕਾ ਖਡੂਰ ਸਾਹਿਬ ਦੇ ਵਿੱਚ ਮੇਲਾ ਵਾ। ਕੋਈ ਵੀ ਜਿਹੜਾ, ਕਿੰਨੀ ਉਮਰ ਆ ਤੇਰੀ? 14 ਤੋਂ 15 ਸਾਲ ਵਾਲੇ ਜਿਹੜੇ 12 ਤੋਂ 15 ਸਾਲ ਤੱਕ ਕਿਸੇ ਨੇ ਵੀ ਦੌੜ ਲਾਉਣੀ ਹੋਵੇ, ਉਹ ਆ ਕੇ ਲਾ ਸਕਦਾ ਵਾ। ਤੇ 14 ਤਰੀਕ ਤੇ ਦਿਨ ਵੀਰਵਾਰ, ਸ਼ਾਮਾਂ ਨੂੰ 4 ਵਜੇ ਦੌੜਾਂ ਲੱਗਣਗੀਆਂ। ਕਿਸੇ ਨੇ ਵੀ ਭਾਗ ਲੈਣਾ ਹੋਵੇ ਤੇ ਇਨਾਮ ਵੀ ਦਿੱਤੇ ਜਾਣਗੇ। ਧੰਨਵਾਦ। ਚਲੋ।